ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੈ ਜੀ। ਕਿੱਧਰ ਭਾਜੀ ਮਾਤਾ ਜੀ?
ਆ ਜਾਓ, ਮਿਲਾ ਦਿੰਦਾ।
ਸਟ੍ਰੈਚਰ ਤੇ ਪਾਊਗੀ ਲੋੜ? ਕਰਨ ਤੁਰ ਲੈਂਦੇ ਕਿ ਨਹੀਂ?
ਸ਼ਾਇਦ ਤੁਰ ਲਵੇ।
ਕਰਨ, ਕੱਢ ਲਿਓ, ਸਟ੍ਰੈਚਰ ਕੱਢ ਲਿਓ।
ਤੁਸੀਂ ਸਵੇਰੇ ਆਏ ਸੀਗੇ?
ਥੋੜੀ ਭਾਜੀ ਉੱਧਰ ਗਏ। ਅੱਛਾ, ਅੰਦਰ ਹੀ ਰਹਿੰਦੇ ਜੀ ਇੱਥੇ?
ਉਹ ਕਦੇ ਬਾਹਰ ਕਰ ਧੁੱਪੇ ਦੇ ਤੇ ਕਦੇ।
ਮਾਤਾ ਜੀ, ਕਿੱਦਾਂ ਜੀ ਹਾਲ ਚਾਲ? ਠੀਕ ਹੈ ਮਾਤਾ ਜੀ? ਕੀ ਗੱਲ ਹੋਈ?
ਦਰਦ ਹੀ ਆ।
ਹੈ ਜੀ?
ਦਰਦ ਆ ਚੂੜਿਆਂ ਦੀ, ਟੀਕੇ ਦੀ ਹੈ ਨਾ।
ਹਾਂਜੀ।
ਹਾਂ।
ਕਿੱਦਾਂ ਮੇਰਾ ਪੁੱਤ?
ਭਾਜੀ, ਇਹ ਇਹਨਾਂ ਦਾ ਕੀ ਵੇਰਵਾ, ਕਿੱਦਾਂ ਮਾਤਾ ਨੂੰ ਕੀ ਸਮੱਸਿਆ ਜੀ, ਕਿੱਦਾਂ?
ਮੈਂ ਤਾਂ ਜੀ ਬਾਹਰ ਰਹਿੰਦਾ, ਮੈਨੂੰ ਤਾਂ ਜੋ ਦੱਸਦੇ ਆ ਉਹੀ ਆ ਵੀ ਮੁੰਡੇ ਨੂੰ 6 ਮਹੀਨੇ ਹੋ ਗਏ ਜੀ ਸੇਵਾ ਕਰਦੇ ਨੂੰ।
ਹਾਂਜੀ। ਅੱਛਾ ਜੀ।
ਤੇ ਉਹ ਟੀਕੇ ਟੂਕੇ ਜਿੱਦਾਂ ਡਾਕਟਰ ਕਹਿੰਦੇ ਵੀ ਜੋ ਕੁਝ ਲਾਉਂਦੇ, ਸਭ ਕੁਝ ਉਹਦੇ ਕਰਦੇ ਆ।
ਠੀਕ ਹੈ ਜੀ।
ਤੇ ਬਾਕੀ ਹੁਣ
ਚਲੋ, ਮੈਂ ਦੱਸ ਦਿੰਦਾ।
ਹਾਂਜੀ।
ਮੈਂ ਇਹਨਾਂ ਦਾ ਗੁਆਂਢੀ, ਮੇਰਾ ਇੱਥੇ ਨਾਲ ਹੀ ਜ਼ਮੀਨ ਆ।
ਠੀਕ ਹੈ ਜੀ, ਆਹ ਫੜ ਲਓ। ਹਾਂਜੀ।
ਇਹਨਾਂ ਦੇ ਮਾਤਾ ਜੀ ਬਲਦੇਵ ਕੌਰ।
ਅੱਛਾ ਜੀ।
ਜਿਹੜੇ ਠੇਕੇਦਾਰਨੀ ਦੇ ਨਾਂ ਦੇ ਬੜੇ ਮਸ਼ਹੂਰ ਸਨ।
ਠੀਕ ਹੈ ਜੀ।
ਸੋਸ਼ਲ ਵਰਕਰ, ਸਮਾਜ ਸੇਵਕ।
ਠੀਕ ਹੈ ਜੀ।
ਇਹਨਾਂ ਦੇ ਫਾਦਰ ਜੀ ਵੀ ਇਸ ਤਰ੍ਹਾਂ ਸੀ। ਇਹ ਮਾਤਾ ਅੱਜ ਤੋਂ ਜੇ ਲਾਈਏ ਵੀ 25-30 ਸਾਲ ਪਹਿਲਾਂ, 25 ਕੁ ਸਾਲ ਪਹਿਲਾਂ।
ਜ਼ਿਆਦਾ ਹੋਣੀ ਭਾਜੀ।
ਜ਼ਿਆਦਾ ਹੋਣਾ ਹੈ।
ਅੱਛਾ ਜੀ।
ਇਹ
ਇਹ ਲਵਾਰਸ ਸ਼ਾਇਦ ਜ਼ਿਆਦਾ ਹੈ, ਮੈਂ ਨੀਅਰ ਅਬਾਊਟ ਦੱਸੀ ਗੱਲ।
81 ਚ।
ਹਾਂਜੀ।
ਇਹ ਮਾਤਾ ਜੀ ਜਿਹੜੇ ਸੀ ਨਾ, ਇਹ ਐਵੇਂ ਲਵਾਰਸ ਘੁੰਮਦੇ ਸੀ ਸੜਕਾਂ 'ਚ।
ਅੱਛਾ ਜੀ।
ਉਦੋਂ ਜਵਾਨੀ 'ਚ ਵੀ ਸਮਝ ਲਓ।
ਠੀਕ ਹੈ ਜੀ।
ਤੇ ਜਿੱਦਾਂ ਘੁੰਮਦੇ ਦੇਖੇ ਤੇ ਸਾਡੇ ਮਾਤਾ ਜੀ ਬਲਦੇਵ ਕੌਰ, ਇਹਨਾਂ ਦੇ ਮਾਤਾ ਜੀ ਜਿਹੜੇ, ਉਹਨਾਂ ਨੇ ਜਿਹੜੇ ਦੇਖਿਆ ਵੀ ਇਹ ਯੰਗ ਆ, ਵੀ ਕੋਈ ਨਾ ਕੋਈ ਪ੍ਰੋਬਲਮ ਆ ਸਕਦੀ ਹੈ।
ਹਾਂਜੀ। ਹਾਂਜੀ।
ਤੇ ਉਹ ਐਸੇ ਹੀ ਡੇਰੇ 'ਚ ਉਹ ਰਹਿੰਦੇ ਸੀਗੇ।
ਠੀਕ ਹੈ ਜੀ।
ਇਸੇ ਡੇਰੇ ਦੇ ਵਿੱਚ ਆ ਕੇ ਉਹਨਾਂ ਨੇ ਇਹਨਾਂ ਨੂੰ ਲੈ ਆਏ।
ਠੀਕ ਹੈ ਜੀ।
ਉਦੋਂ ਵੀ ਇਹਨਾਂ ਦੀ ਹਾਲਤ ਜਿਹੜੀ ਬੜੀ ਮਾੜੀ ਸੀ, ਕੱਪੜੇ ਫਟੇ ਹੋਏ ਸੀ, ਐਵੇਂ ਸੀ।
ਉਹਨਾਂ ਨੇ ਲਿਆ ਕੇ ਇਹਨਾਂ ਨੂੰ ਇੱਥੇ ਨਵ੍ਹਾਇਆ ਧੁਲਾਇਆ।
ਹਾਂਜੀ।
ਨਵ੍ਹਾ ਧੁਲਾ ਕੇ ਇਹਨਾਂ ਨੂੰ ਕੱਪੜੇ ਲੈ ਕੇ ਦਿੱਤੇ ਤੇ ਇਹਨਾਂ ਦੀ ਸੇਵਾ ਭਾਵਨਾ, ਜਾਣੀ ਉਹ ਆਪ ਵੀ ਉਸ ਵੇਲੇ ਯੰਗ ਸਨ।
ਠੀਕ ਹੈ ਜੀ।
ਚੰਗੀ ਜਾਣੀ ਆਪਣੀ ਸਿਹਤਮੰਦ ਸੀਗੇ।
ਹਾਂਜੀ, ਹਾਂਜੀ।
ਕਹਿਣ ਤੋਂ ਭਾਵ ਤੇ ਉਹ ਇਹਨਾਂ ਨੂੰ ਫਿਰ ਆ ਕੇ ਇਹਨਾਂ ਦਾ ਨਵ੍ਹਾ ਧੁਲਾ ਕੇ ਇਹਨਾਂ ਨੂੰ ਚੰਗੀ ਸੁਰਤ 'ਚ ਲਿਆਂਦਾ।
ਹਾਂਜੀ।
ਚੰਗਾ ਖਾਣਾ ਦਿੱਤਾ ਤੇ ਇਹ ਉਦੋਂ ਤੋਂ ਇੱਥੇ ਟਿਕ ਗਏ।
ਠੀਕ ਹੈ ਜੀ।
ਤੇ ਅਸੀਂ ਵੀ ਜਦੋਂ ਆਉਣਾ ਆਪਣੇ ਖੇਤ ਬੰਨੇ ਤੇ ਇਹਨਾਂ ਨੂੰ ਦੇਖਣਾ ਤੇ ਇਹਨੇ ਕਹਿਣਾ, ਕੀ ਨਾਂ ਸੀ ਇਹਨਾਂ ਦਾ? ਬਖਸ਼ੋ।
ਪਾਸ਼ੋ, ਪਾਸ਼ੋ।
ਬਖਸ਼ੋ, ਪਾਸ਼ੋ ਕਹਿੰਦੇ ਸੀ।
ਪਾਸ਼ੋ।
ਔਰਤ ਨਾਮ ਪਾਸ਼ੋ ਕਹਿੰਦੇ ਸੀ।
ਦੱਸਿਆ ਨਹੀਂ।
ਤੇ ਇਹਨਾਂ ਨੂੰ ਕਹਿਣਾ ਵੀ ਇਹ ਦੇਖੋ ਤਾਂ ਹੁਣ ਉਹੀ ਪਾਸ਼ੋ ਆ।
ਹਾਂਜੀ।
ਜਾਣੀ ਉਹਨਾਂ ਨੇ ਇੰਨੀ ਸੇਵਾ ਕੀਤੀ ਕਿ ਇਹਨਾਂ ਨੂੰ ਪਾਲਿਆ। ਚਲੋ, ਪਰਮਾਤਮਾ ਨੂੰ ਜੋ ਮਨਜ਼ੂਰ ਸੀਗਾ, ਉਹ ਸਾਡੇ ਮਾਤਾ ਵੀ ਗੁਜ਼ਰ ਗਏ, ਇਹਨਾਂ ਦੇ ਫਾਦਰ ਸਾਹਿਬ ਵੀ ਗੁਜ਼ਰ ਗਏ ਤੇ ਇਹ ਫਿਰ ਥੋੜ੍ਹੇ ਜਿਹੇ ਉਦੋਂ, ਉਹ ਤੋਂ ਬਾਅਦ ਵੀ ਕਾਫੀ ਚੰਗੀ ਸਿਹਤ ਵਿੱਚ ਰਹੇ, ਕਿਉਂਕਿ ਇਹਨਾਂ ਦੇ ਹੋਸ਼ ਹਵਾਸ ਵੀ ਠੀਕ ਹੋ ਗਏ।
ਠੀਕ ਹੈ ਜੀ।
ਤੇ ਚੰਗੀ ਸਿਹਤ 'ਚ ਰਹੇ। ਉਹਨਾਂ ਦੇ ਗੁਜ਼ਰਨ ਤੋਂ ਬਾਅਦ ਇਹ ਸਾਰੀਆਂ ਫੈਮਲੀਆਂ ਬਾਹਰ ਸਨ। ਇਹਨਾਂ ਦੇ ਬ੍ਰਦਰ ਵੀ, ਇਹਨਾਂ ਦੀ ਸਿਸਟਰ ਨੇ ਵੀ ਇਹਨਾਂ ਦੀ ਸੇਵਾ ਕੀਤੀ।
ਹਾਂਜੀ।
ਜੇ ਮੈਂ ਕਹਿ ਲਾਂ, ਉਹਨਾਂ ਨੇ ਵੀ ਬਹੁਤ, ਗੁੱਡੀ ਸਾਡੀ ਭੈਣ ਸੀ, ਉਹਨੂੰ ਗੁੱਡੀ ਕਹਿੰਦੇ ਸੀ, ਨਾਮ ਮੈਂ ਪੂਰਾ ਨਹੀਂ ਦੱਸ ਸਕਦਾ ਕੀ ਹੈਗਾ। ਉਹਨਾਂ ਨੇ ਵੀ ਇਹਨਾਂ ਦੀ ਬਹੁਤ ਸੇਵਾ ਕੀਤੀ, ਕਿਉਂ ਸਾਰੀ ਫੈਮਿਲੀ ਇੱਥੇ ਰਹਿੰਦੀ ਸੀ। ਤੇ ਉਹ ਤੋਂ ਬਾਅਦ ਫਿਰ ਜਦੋਂ ਇਹ ਬਾਹਰ ਚਲੇ ਗਏ ਸਾਰੇ, ਤੇ ਫਿਰ ਇਹ ਇਕੱਲੀ ਰਹਿ ਗਈ। ਉਹ ਤੋਂ ਬਾਅਦ ਇਹਨਾਂ ਦੇ ਇੱਕ ਹੋਰ ਪਰਿਵਾਰ ਰਹਿੰਦਾ ਸੀਗਾ, ਪ੍ਰਵਾਸੀ ਮਜ਼ਦੂਰ ਜਿਹੜੇ ਸੀਗੇ।
ਹੀਰਾ।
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 ਨਾਮ ਭੁੱਲ ਗਿਆ ਸੀ। ਉਹ ਰਹੇ, ਉਹਨਾਂ ਨੇ ਬੜੀ ਸੇਵਾ ਕੀਤੀ। ਉਹ ਹੀਰਾ ਵੀ ਗੁਜ਼ਰ ਗਿਆ।
ਹੀਰਾ ਵੀ ਗੁਜ਼ਰ ਗਿਆ, ਇੱਥੇ ਗੁਜ਼ਰ ਗਿਆ।
ਉਹ ਤੋਂ ਬਾਅਦ ਫਿਰ ਇੱਥੇ ਲਵਾਰਸ ਜਿਹਾ ਹੋ ਗਿਆ।
ਹਾਂ, ਠੀਕ।
ਫਿਰ ਉਹਨਾਂ ਤੋਂ ਬਾਅਦ ਮੈਨੂੰ ਹੁਣ ਇੰਨੀ, ਮੈਂ ਵੀ ਬਾਹਰ ਸੀਗਾ ਤੇ ਇੰਨੀ ਜਾਣਕਾਰੀ ਨਹੀਂ ਵੀ ਇਹ ਪਰਿਵਾਰ ਜਿਹੜਾ ਮੈਂ ਹੁਣ ਜਦੋਂ ਆਉਣਾ ਜਾਂਦਾ ਤੇ ਮੈਂ ਦੇਖਦਾ, ਇਹ ਵੀ ਕਾਫੀ ਸੇਵਾ ਕਰਦੇ ਆ।
ਠੀਕ ਹੈ ਜੀ।
ਪਰ ਸੇਵਾ ਤੋਂ ਕਹਿਣ ਤੋਂ ਭਾਵ ਇਹ ਆ ਕਿ ਅੱਜ ਇਹ ਵੀ ਪ੍ਰਵਾਸੀ ਨੇ, ਗਰੀਬ ਨੇ, ਤੇ ਭਾਵੇਂ ਆਪਣੇ ਸੋਢੀ ਸਾਹਿਬ ਇਹ ਸਾਰਾ ਕੁਛ ਇਹਨਾਂ ਦਾ ਮਾੜਾ ਮੋਟਾ ਕਰਦੇ ਵੀ ਆ, ਪਰ ਜਿੰਨਾ ਚਿਰ ਉਹਨੂੰ ਚੱਕਣ ਥੱਲਣ ਵਾਲਾ ਵਧੀਆ ਹੋਵੇ ਤਾਂ ਫਿਰ ਹੀ ਸੋਹਣਾ ਲੱਗਦਾ। ਤੇ ਅੱਜ ਓਲਡ ਏਜ, ਬਿਰਧ ਪੂਰੀ ਜਾਣੀ ਹੁਣ ਹੈਗੇ ਆ, ਤੇ ਹੁਣ ਏਦਾਂ ਆ ਵੀ ਥੋੜ੍ਹਾ ਜਿਹਾ ਪ੍ਰਵਾਸੀਆਂ ਦਾ ਤੇ ਆਪਣਿਆਂ ਦਾ ਬੜਾ ਫਰਕ ਹੋ ਜਾਂਦਾ ਕਈ ਵਾਰੀ, ਹੈ ਨਾ।
ਬਿਲਕੁਲ, ਹਾਂਜੀ।
ਤੇ ਅੱਜ ਇਸ ਹਾਲਤ 'ਚ ਮੈਂ ਪਰਸੋਂ ਆਪ ਵੀ ਫੇਰ ਵੇਖ ਕੇ ਗਿਆ, ਮੇਰੇ ਕੋਲ ਵੀ ਉਹ ਵਿਚਾਰੇ ਇਸ ਗੱਲ ਲਈ ਥੋੜ੍ਹਾ ਜਿਹਾ ਉਹਨੇ ਕੀਤਾ, ਜ਼ਿਕਰ ਕੀਤਾ, ਮੈਂ ਆਪਣੇ ਬੇਟੇ ਨਾਲ ਕੀਤਾ। ਤੇ ਇਹਨਾਂ ਦੇ ਜਿਹੜੀ ਜ਼ਮੀਨ ਵਾਹੁੰਦੇ ਨੇ ਰਵੀ ਜੀ, ਉਹਨਾਂ ਨੇ ਵੀ ਮਤਲਬ ਫਿਰ ਸਾਰਾ ਕੁਛ ਨਾਲ ਰਲ ਕੇ ਸਾਡੇ ਬੇਟੇ ਨੇ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਨੂੰ ਵੀ ਸੱਦਿਆ। ਇਹ ਸਾਰੇ ਹੁਣ ਅਸੀਂ ਚਾਹੁੰਦੇ ਹਾਂ ਵੀ ਇਹ ਐਵੇਂ ਨਾ ਰੁਲਣ।
ਬਿਲਕੁਲ, ਹਾਂਜੀ।
ਕਿਉਂਕਿ ਇਹਨਾਂ ਨੇ
ਵੈਸੇ ਇਹਦਾ ਮਤਲਬ, ਵੈਸੇ ਇਹ ਤੁਹਾਡੇ ਪਿੰਡ ਤੋਂ ਤਾਂ ਨਹੀਂ ਹੈਗੇ ਜੀ, ਨਾ?
ਨਹੀਂ, ਨਹੀਂ।
ਤੁਹਾਨੂੰ ਇਹ ਵੀ ਨਹੀਂ ਪਤਾ?
ਲਵਾਰਸ ਤੌਰ ਤੇ, ਸਮਾਜਿਕ ਤੌਰ ਤੇ ਇਹਨਾਂ ਨੂੰ ਲਿਆ ਕੇ ਇੱਥੇ ਪਰਵਰਿਸ਼ ਕੀਤੀ
ਹਾਂਜੀ, ਇਹ ਵੀ ਪਤਾ ਨਹੀਂ ਭਾਜੀ, ਫਿਰ ਇਹ ਵੀ ਪਤਾ ਨਹੀਂ ਲੱਗਾ ਹੋਣਾ ਵੀ ਕਿੱਥੇ ਦੇ ਆ, ਕਿਹੜੇ ਪਿੰਡ ਦੇ।
ਨਹੀਂ, ਨਹੀਂ, ਅੱਜ ਤੱਕ ਨਹੀਂ ਪਤਾ ਲੱਗਾ।
ਬੰਦੇ ਬਹੁਤ ਦੇਖਣ ਆਏ ਜੀ ਮੈਨੂੰ, ਜੋ ਦੱਸਦੇ ਸਾਡੇ ਨੌਕਰ ਸੀ ਏਦਾਂ।
ਹਾਂਜੀ, ਹਾਂਜੀ।
ਵੀ ਇਹ ਤਾਂ ਸਾਲ ਬਾਅਦ ਹੀ ਆਈਦਾ। ਉਹ ਦੱਸਦੇ ਆ, ਕਹਿੰਦੇ ਖਰੇ ਕਿੱਦਾਂ ਕਿੱਦਾਂ ਬੰਦੇ ਆਏ। ਇੱਕ ਭਾਜੀ ਮੈਨੂੰ ਇਹ ਵੀ ਦੱਸਿਆ ਨਹੀਂ, ਡੁਬੱਡੇ ਰਹਿਣ ਤੋਂ ਕੋਈ ਬੰਦਾ ਆਇਆ, ਬੁੜ੍ਹਾ ਬੰਦਾ ਤੇ ਨਾਲ ਉਹਦੀ ਬੁੜ੍ਹੀ।
ਇਹਨੇ ਪਛਾਣਿਆ, ਕਹਿੰਦੀ ਇਹ ਮੇਰੇ ਮਾਂ ਪਿਓ ਆ, ਪਰ ਮੈਂ ਕਹਿੰਦੀ ਜਾਣਾ ਨਹੀਂ। ਇਹ ਮੈਨੂੰ ਹੀਰੇ ਨੇ ਦੱਸਿਆ।
ਅੱਛਾ।
ਇਹ ਨਹੀਂ ਹੁਣ
ਅੱਛਾ, ਯਾਨੀ ਕਿ 40, 35, 40 ਸਾਲ ਪੁਰਾਣੀ ਗੱਲ ਦੱਸਦੇ।
35, 40 ਸਾਲ ਪੁਰਾਣੇ ਤੋਂ ਮਤਲਬ ਇਸੇ ਹੀ ਘਰ 'ਚ ਹੀ ਰਹੇ ਆ।
ਹੁਣ ਮੇਰੇ ਹਿਸਾਬ ਨਾਲ 46 ਸਾਲ ਹੋ ਗਏ ਉਹਨਾਂ ਨੂੰ ਇੱਥੇ ਰਹਿੰਦੇ।
81 'ਚ ਮੈਂ ਬੀਬੀ ਕਹਿੰਦੀ ਮੇਰੇ ਗਏ ਤੋਂ ਬਾਅਦ ਚ ਹੀ ਛੇਤੀ ਕਿਤੇ 2-4 ਮਹੀਨੇ ਬਾਅਦ, 81 ਤੋਂ ਬਾਅਦ ਚ ਆ ਗਏ।
46 ਹੋ ਗਏ। ਜਿੱਦਾਂ 2025
ਰੀਅਲੀ ਇਹਨਾਂ ਦਾ ਰੀਅਲੀ ਪਿੰਡ ਕੋਈ ਨਹੀਂ ਪਤਾ ਹੈਗਾ।
ਉਹ ਠੀਕ ਹੈ ਜੀ।
ਜੇ ਆਪਾਂ ਕਹੀਏ, ਇਹ ਸਮਾਜ ਸੇਵਾ ਤੌਰ ਤੇ ਉਹ ਸਾਡੇ ਮਾਤਾ ਜੀ ਬਲਦੇਵ ਕੌਰ ਜੀ ਉਹ ਲੈ ਕੇ ਆਏ ਸੀ।
ਆਹੋ, ਨਹੀਂ ਪਤਾ। ਹੁਣ ਇਹਨਾਂ ਦੀ ਕੀ ਕੀ ਸਮੱਸਿਆ ਹੈ ਜੀ ਹੁਣ ਇਹਨਾਂ ਦੀ?
ਹੁਣ ਇਹਨਾਂ ਨੂੰ ਸਾਂਭ ਸੰਭਾਲ।
ਸਾਂਭਣ ਸੰਭਾਲ ਹੀ ਆ ਮੇਰਾ।
ਬਿਲਕੁਲ ਮੰਜੇ ਦੇ ਉੱਤੇ ਹੀ ਆ ਜੀ।
ਮੰਜੇ ਤੇ ਆ, ਹੁਣ ਇਹ ਆਪ ਨਹੀਂ ਚੱਲ ਫਿਰ ਸਕਦੇ।
ਠੀਕ ਹੈ ਜੀ। ਇਹਨਾਂ ਦੀ ਕੋਈ ਦਵਾਈ ਚੱਲਦੀ ਜਾਂ ਜਿੱਦਾਂ ਆਹ ਹੱਥ ਵੀ ਮੈਂ ਦੇਖਿਆ ਕਾਫੀ ਸੁੱਜਿਆ ਆ, ਕੋਈ
ਹੱਥ ਵੀ ਸੁੱਜਿਆ, ਬਿਰਧ ਵੀ ਹੋ ਗਏ ਨੇ, ਟਾਇਲਟ ਪ੍ਰੋਬਲਮ ਵੀ ਆ।
ਡਿੱਗੇ ਡੁੱਗੇ ਹੋਣੇ ਆ। ਟੁੱਟੀ ਲਾ ਦੀ।
ਕੋਈ ਨਹੀਂ, ਕੋਈ ਨਹੀਂ।
ਤੇ ਬਸ ਇਹ ਇਸ ਕਰਕੇ ਫਿਰ ਅਸੀਂ ਵੀ ਇਹ ਵਿਚਾਰ ਕੀਤਾ ਵੀ ਇਹਨਾਂ ਨੂੰ ਜੇ
ਹੈਗੀ ਕੋਈ ਚਾਦਰ ਚੂਦਰ ਸਾਫ਼ ਵਿੱਚ ਕੱਪੜਾ?
ਚਲੇ ਜਾਣ, ਹਨਾ।
ਹਾਂਜੀ, ਹਾਂਜੀ।
ਚੰਗੀ ਜਗ੍ਹਾ ਤੇ ਇਹਨਾਂ ਦੀ ਪਰਵਰਿਸ਼, ਜੇ ਲਾਸਟ ਉਮਰ ਆ ਜਿਹੜੀ ਆ, ਇਹੀ ਜਿੱਦਾਂ ਕਹਿੰਦੇ ਹੁੰਦੇ ਹੁੰਦਾ ਸਾਰਾ ਕੁਝ, ਹੈ ਨਾ।
ਇਹ ਆਪਣੇ ਸਾਹਮਣੇ ਨੂੰ।
ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੁੰਗਰੀ ਪਿੰਡ 'ਚ ਹੀ ਪੈਂਦਾ ਜੀ, ਹੈ ਨਾ?
ਪਿੰਡ ਭੁੰਗਰਨੀ ਜੀ, ਪਿੰਡ ਭੁੰਗਰਨੀ ਦੇ ਵਾਸੀ ਨੇ ਇਹ।
ਹਾਂਜੀ, ਪਿੰਡ ਭੁੰਗਰਨੀ ਦੇ ਵਿੱਚ ਖੜ੍ਹੇ ਆ ਤੇ ਜਿੱਥੋਂ ਮੈਨੂੰ ਅੰਮ੍ਰਿਤ ਭਾਜੀ ਨੇ ਕਾਲ ਕਰਕੇ ਦੱਸਿਆ ਸੀ ਇਹਨਾਂ ਦੇ ਮਾਤਾ ਜੀ ਹੋਣਾਂ ਦੇ ਹਾਲਾਤਾਂ ਦੇ ਬਾਰੇ। ਤੇ ਬਾਕੀ ਸੰਗਤ ਜੀ, ਤੁਸੀਂ ਬਜ਼ੁਰਗਾਂ ਤੋਂ ਸਾਰੀ ਗੱਲਬਾਤ ਸੁਣ ਲਈ ਆ, ਮਾਤਾ ਜੀ ਹੋਣੀ ਕਿਹੜੇ ਹਾਲਾਤਾਂ ਦੇ ਵਿੱਚ ਇੱਥੇ ਪਹੁੰਚੇ ਆ। ਤੇ ਕਈ ਵਾਰ ਚਲੋ ਇਹ ਤਾਂ ਇੱਕ ਬੜੀ ਦੁੱਖ ਦੀ ਗੱਲ ਆ ਕਿ ਮਾਤਾ ਜੀ ਹੋਣੀ ਇਹਦੇ ਹਾਲਾਤਾਂ ਦੇ ਵਿੱਚ ਰਹਿ ਰਹੇ ਆ। ਤੇ ਇੱਕ ਬੜੀ ਖੁਸ਼ੀ ਵਾਲੀ ਗੱਲ ਵੀ ਆ ਨਾ ਕਿ ਜਿੱਥੇ ਅੱਜ ਕੱਲ੍ਹ ਸਮਾਜ ਦੇ ਵਿੱਚ ਕੋਈ ਸਕੇ ਆਪਣੇ ਮਾਂ-ਬਾਪ ਨੂੰ ਨਹੀਂ ਪੁੱਛਦਾ, ਭਰਾ ਭਰਾਵਾਂ ਨੂੰ ਨਹੀਂ ਪੁੱਛਦੇ, ਜ਼ਮੀਨਾਂ ਪਿੱਛੇ ਲੜੀ ਜਾ ਰਹੇ ਆ, ਤੇ ਉੱਥੇ ਬੜਾ ਮੈਂ ਧੰਨਵਾਦ ਕਰਦਾ ਇਸ ਪਰਿਵਾਰ ਦਾ। ਜਿਵੇਂ ਸਾਨੂੰ ਬਜ਼ੁਰਗਾਂ ਨੇ ਦੱਸਿਆ ਕਿ ਇਹਨਾਂ ਦੇ ਮਾਤਾ ਜੀ ਹੋਣੀ ਜਾਂ ਕਹਿ ਲਈਏ ਕਿ ਇਹਨਾਂ ਦੇ ਪੂਰੇ ਖੂਨ ਦੇ ਵਿੱਚ ਹੀ ਇਹ ਜਿਹੜੀ ਸੇਵਾ ਆ ਉਹ ਰਚੀ ਹੋਈ ਆ। ਮਾਤਾ ਨੂੰ 40-45 ਸਾਲ ਤੋਂ ਪਹਿਲਾਂ ਇਹਨਾਂ ਦੇ ਮਾਤਾ ਜੀ ਹੋਣੀ ਸਾਂਭਦੇ ਰਹੇ ਤੇ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਇਹ ਵੀਰ ਹੋਣੀ ਮਾਤਾ ਨੂੰ ਸੰਭਾਲਦੇ ਰਹੇ। ਤੇ ਇੱਥੇ ਤਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜਿਨ੍ਹਾਂ ਦੇ ਆਪਣੇ ਮਾਂ-ਬਾਪ ਆ ਉਹ ਵੀ ਰੁਲਦੇ ਆ, ਸਾਡੇ ਕੋਲ ਆਉਂਦੇ ਆ, ਰੋਜ਼ ਦਿਹਾੜੀ ਦੇ ਵਿੱਚ ਫੋਨ ਆਉਂਦੇ ਆ ਕਿ ਸਾਡੇ ਮਾਂ-ਬਾਪ ਅਸੀਂ ਸਾਂਭ ਨਹੀਂ ਸਕਦੇ। ਤੇ ਦੂਸਰੇ ਪਾਸੇ ਇਹੋ ਜਿਹੇ ਨੇਕ ਇਨਸਾਨ ਵੀ ਇਸ ਦੁਨੀਆ ਦੇ ਉੱਤੇ ਰਹਿੰਦੇ ਆ ਜਿਨ੍ਹਾਂ ਦੇ ਨਾਲ ਖੂਨ ਦਾ ਕੋਈ ਰਿਸ਼ਤਾ ਨਹੀਂ, ਇੱਕ ਦੁਨਿਆਵੀ ਰਿਸ਼ਤਿਆਂ ਦੇ ਨਾਂ ਤੇ ਇਹਨਾਂ ਨੂੰ ਸੰਭਾਲਦੇ ਆ। ਇਹ ਮਾਤਾ ਦੇ ਨਾਲ ਨਾਲ ਦੱਸਿਆ ਕਿ ਇੱਕ ਹੋਰ ਕੋਈ ਵੀਰ ਵੀ ਇੱਥੇ ਰਹਿੰਦਾ ਸੀ, ਉਹਨੂੰ ਵੀ ਸੰਭਾਲਿਆ ਇਹਨਾਂ ਨੇ। ਕਹਿ ਲਈਏ ਕਿ ਇੱਕ ਆਪਾਂ ਸੰਸਥਾ ਦੇ ਰੂਪ ਦੇ ਵਿੱਚ ਆਸ਼ਰਮ ਦੇ ਵਿੱਚ ਲਿਜਾ ਕੇ ਬਜ਼ੁਰਗਾਂ ਦੀ ਸੰਭਾਲ ਕਰਦੇ ਆ। ਇਹ ਵੀਰ ਹੁਣੀ ਆਪਣੇ ਘਰ ਦੇ ਵਿੱਚ ਹੀ ਇਹ ਮਾਤਾ ਦੀ ਜਾਂ ਹੋਰ ਇਹਨਾਂ ਨੂੰ ਕੋਈ ਇਹੋ ਜਿਹਾ ਜ਼ਰੂਰਤਮੰਦ ਮਿਲਦਾ ਤੇ ਉਹਨਾਂ ਦੀ ਸੰਭਾਲ ਕਰਦੇ ਆ। ਤੇ ਭਾਜੀ, ਤੁਹਾਡਾ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਆ, ਕਿਉਂਕਿ ਤੁਹਾਡੇ ਵਰਗੇ ਇਨਸਾਨਾਂ ਦਾ ਇਸ ਸੰਸਾਰ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਆ। ਜਿੱਥੇ ਸਾਡੇ ਅੱਜ ਕੱਲ੍ਹ ਇਹੋ ਜਿਹੇ ਪਾਪੀ ਲੋਕ ਵੀ ਆ ਜਿਹੜੇ ਆਪਣੇ ਮਾਂ-ਬਾਪ ਨੂੰ ਛੱਡੀ ਜਾਂਦੇ ਆ ਜਾਂ ਆਪਣੇ ਆਂਢ ਗੁਆਂਢ 'ਚ ਨਹੀਂ ਦੇਖਦੇ, ਪਰ ਤੁਹਾਡੇ ਪਰਿਵਾਰ ਦਾ ਤਾਂ ਮੈਂ ਦੇਖ ਕੇ ਅੱਜ ਬੜੀ ਖੁਸ਼ੀ ਹੋਈ ਆ ਕਿ ਇਹੋ ਜਿਹੇ ਪਰਿਵਾਰ ਸਾਡੇ ਹੱਲੇ ਵੀ ਪੰਜਾਬ ਦੇ ਵਿੱਚ ਰਹਿੰਦੇ ਆ ਜੋ ਬਜ਼ੁਰਗਾਂ ਨੂੰ ਆਂਢ ਗੁਆਂਢ ਦੇ ਵਿੱਚ ਜਿਨ੍ਹਾਂ ਨੂੰ ਜ਼ਰੂਰਤ ਹੈ ਉਹਨਾਂ ਦੇ ਲਈ ਸਹਾਰਾ ਬਣਦੇ ਆ। ਤੇ ਸੰਗਤ ਜੀ, ਮਾਤਾ ਜੀ ਹੁਣਾਂ ਦੇ ਲਈ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਮਾਤਾ ਜੀ ਹੁਣੀ ਠੀਕ ਠਾਕ ਹੋਣ ਤੇ ਸਾਡੇ ਤੇ ਅਜਿਹੀ ਕਿਰਪਾ ਬਣਾਈ ਰੱਖਣ ਕਿ ਅਸੀਂ ਮਾਤਾ ਜੀ ਹੁਣਾਂ ਦੀ ਸਾਂਭ ਸੰਭਾਲ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੂਜੇ ਸਟ੍ਰੈਚਰ ਲੈ ਆਇਓ ਫਿਰ ਨਾ, ਆਪਾਂ ਬਾਹਰ ਹੀ ਦੂਜੇ ਹੋ ਅਸੀਂ ਬਾਹਰ ਹੀ ਹੋ ਲੈਣੇ ਸਟ੍ਰੈਚਰ।